ਮਾਂਡਰੀ 83 ਦਾ ਜਾਂ ਰੇਤ ਦੇ ਪੈਣ ਦਾ ਲੈਵਲ ਲੈਵਲ ਵੇਖੋ ਵੀ ਆ ਹਰਪਾਲ ਸਿੰਘ ਵੀਰ ਆਪਣੀ ਬੈਗ ਦੇ ਉੱਤੇ ਲੱਗੇ ਟਰਾਂਸਫਰਮ ਦੇ ਨਾਲ ਖੜਾ ਵਾ 7 ਬਟ ਇਹ ਇਹ ਟਰਾਂਸਫਰਮ ਇੰਨਾ ਉੱਚਾ ਸੀ ਵੀ ਜਦੋਂ ਹਰਪਾਲ ਸੋਂ ਦੋਵੇਂ ਅੱਠ ਤਾਂ ਚੜਦਾ ਸੀ ਤੇ ਇਹਦੇ ਥੱਲੇ ਚੈਨਲ ਨੂੰ ਹੱਥ ਨਹੀਂ ਸੀ ਲੱਗਦਾ ਇਹ ਇੰਨਾ ਉੱਚਾ ਸੀ ਤੇ ਅੱਜ ਹਰਪਾਲ ਸੋਂ ਦੇ ਲਾਗੇ ਖੜਾ ਵਾ ਤੇ ਇਹਦਾ ਸਿਰ ਟਰਾਂਸਫਰਮ ਦੇ ਨਾਲ ਉੱਚਾ ਵਾ ਇੱਥੋਂ ਤੁਸੀਂ ਹਿਸਾਬ ਲਾ ਸਕਦੇ ਆ ਵੀ ਇਹਦਾ ਲੈਵਲ ਕੀ ਆ 5 ਤੋਂ 7 ਫੁੱਟ ਰੇਦਾ ਲੈਵਲ ਆ ਦੂਜੀ ਸਭ ਤੋਂ ਵੱਡੀ ਗੱਲ ਜਿਹੜੀ ਆ ਵੀ ਇਹ ਸਾਰੇ ਹੱਸ ਦੇ ਵਾਸਤੇ راستੇ ਘੜ ਸੀ ਤੁਸੀਂ ਕੈਮਰੇ ਦੇ ਚੈਨਲਸ ਤੇ ਦੇਖ ਸਕਦੇ ਹੋ ਫਰੇਮ ਦੇ ਵਿੱਚ ਵੀ ਹਰਪਾਲ ਸਿੰਘ ਦੀ ਬੈਕ ਤੋਂ ਲੈ ਕੇ ਦੂਜੀ ਬੈਚ ਆਵਾਜੀ ਆਪਣਾ ਇਹ ਤੋਂ ਬਿਨਾਂ ਤੀਸਰੀ ਬੈਚ ਆਵਾਜੀ ਇਹ ਤੋਂ ਬਾਅਦ ਚੌਥਾ ਘਰ ਬਹੁਤ ਦੂਰ ਆ ਪੰਜਵਾਂ ਘਰ ਤੁਹਾਨੂੰ ਫੇਰ ਕੈਮਰੇ ਦੇ ਫਰੇਮ ਦੇ ਵਿੱਚ ਦਿਖ ਰਿਹਾ ਹੂਗਾ ਇਹਦੇ ਨਾਲ ਹੀ ਫੇਰ ਤੁਹਾਨੂੰ ਇੱਕ ਸ਼ੀਮਾ ਮਟਾਨ ਦਿਖ ਰਿਹਾ ਹੂਗਾ ਕੈਮਰੇ ਦੇ ਫਰੇਮ ਦੇ ਵਿੱਚ ਤੇ ਫੇਰ ਇਹਦੇ ਨਾਲ ਹੀ ਇੱਕ ਸਤਵੀਂ ਕੋਠੀ ਜਿਹੜੀ ਡਬਲ ਸਟੋਰੀ ਬਣੀ ਹੋਈ ਆ ਇਹ ਦੋਨੋਂ ਟੋਠੀਆਂ ਡਬਲ ਸਟੋਰੀ ਬਣੀਆਂ ਹੋਈਆਂ ਸਨ ਇਹ ਦਿਖ ਰਹੀਆਂ ਵਾ ਇਹ ਤੁਸੀਂ ਕੈਮਰੇ ਦੇ ਫਰੇਮ ਦੇ ਵਿੱਚ ਵੇਖ ਸਕਦੇ ਹੋ ਵੀ ਜਦੋਂ ਅੱਜ ਇੱਥੇ ਕੀ ਹਾਲਤ ਆ ਅਸੀਂ ਕਿਵੇਂ ਪਹੁੰਚੇ ਹਾਂ ਜੇ ਬੇੜੀ ਤੋਂ ਬਿਨਾਂ ਕੋਈ ਵੀ ਹੋਰ ਰਾਹ ਨਹੀਂ ਹੈ ਜਾਂ ਪਹੁੰਚਣ ਦੇ ਲਈ ਤੇ ਇੱਥੇ ਕਾਰਾਂ ਦੇ ਉੱਤੇ ਆਈਦਾ ਸੀ ਇਹਨਾਂ ਜ਼ਮੀਨਾਂ ਦੇ ਵਿੱਚ ਇਹਨਾਂ ਤਰਾਂ ਦੇ ਵਿੱਚ پرਾਣੇ ਕਾਰ ਮੋਟਰਸਾਈਕਲ ਤੇ ਇੰਜ ਆਉਂਦੇ ਸੀ ਜਿਵੇਂ ਅਸੀਂ ਜਿੜੀ ਰੋਡ ਦੇ ਕਿਸੇ ਪਿੰਡ ਦੇ ਵਿੱਚ ਜਾਂਦੇ ਆ ਤੇ ਅੱਜ ਇਥੋਂ ਦੀ ਤਰਾਸ ਦੀ ਤੁਸੀਂ ਸਮਝ ਸਕਦੇ ਹੋ ਵੀ ਇੱਥੇ ਆਉਣ ਦੇ ਲਈ ਬੇੜੀ ਜਾਂ ਬੇੜੀ ਤੇ ਹੋਣਾ ਪਊਦਾ ਜਾਂ ਤਰਜੇ ਹੋਣਾ ਪਊਦਾ ਤੇ ਜਾਂ ਫਿਰ ਸਾਰੇ ਕੱਪੜੇ ਲਾ ਕੇ ਫਿਰ ਤੁਹਾਨੂੰ ਇਹਦੇ ਵਿੱਚ ਛਿੱਟੜ ਦੇ ਚੜਨਾ ਪਊਦਾ ਇਹ ਹੋਣੀ ਆ ਸਾਡੇ ਮੰਡ ਦੀ ਤੇ ਇਹ ਹੋਣੀ ਆ ਸਾਡੇ ਦਰਿਆ ਟੰਡੇ ਵਸੇ ਪਿੰਡ ਪਿੰਡ ਮੁੰਡਾ ਪਿੰਡ ਤਹਿਸੀਲ ਥੜੂਰ ਸਾਹਿਬ ਜ਼ਿਲ੍ਹਾ ਤਰਨਧਰਨ ਦੀ ਇਥੋਂ ਦੀਆਂ ਤਸਵੀਰਾਂ ਤੁਹਾਨੂੰ ਇਸ ਤਰਾਸ ਦੀ ਤੋਂ ਬਿਆਨ ਕਰ ਰਹੀਆਂ ਵਾਂ ਇਹ ਤਰਾਸ ਦੀ ਜਿਹੜੀ ਆ 2023 ਦੇ ਵਿੱਚ ਵੀ ਹੋਈ ਸੀ ਤੇ 2023 ਦੀ ਤਰਾਸ ਦੀ ਨਾਲੋਂ ਇਹ ਤਰਾਸ ਦੀ ਬਹੁਤ ਵੱਡੀ ਹੋ ਚੁੱਕੀ ਆ ਤੇ ਮੇਰੀ ਸਾਰੇ ਪੰਜਾਬ ਦੇ ਸਹਿਰ ਦੇ ਲੋਕਾਂ ਨੂੰ ਦਾਨੀ ਸੱਜਣਾ ਨੂੰ ਸਾਰੀਆਂ ਐਨਓਜੀਆਂ ਨੂੰ ਸਾਰੇ ਟਰਸ ਵਾਲੇ ਬਾਬਿਆਂ ਨੂੰ ਪੁਰਜੋਰ ਅਪੀਲ ਆ ਬਿਨਾਂ ਟਸਾਨਾਂ ਦੀ ਬਾਹ ਫੜੀ ਜਾਵੇ ਇਹਨਾਂ ਟਸਾਨਾਂ ਨੂੰ ਰੋਟੀ ਖਾਣ ਜੋਗੇ ਚੀਤਾ ਜਾਵੇ ਤੇ ਜ਼ਮੀਨ ਤੋਂ ਬਿਨਾਂ ਜੱਟ ਨਹੀਂ ਹੁੰਦਾ ਤੇ ਇਹਨਾਂ ਜੱਟਾਂ ਦੀ ਜ਼ਮੀਨ ਜਿਹੜੀ ਆ ਉਹ ਫਿਰ ਇਹਨਾਂ ਨੂੰ ਵਾਪਸ ਜਰ ਖੇਜ ਕਰਕੇ ਜਾਂ ਵਾਈ ਜੋਗ ਕਰਕੇ ਦਿੱਤੀ ਜਾਵੇ ਇਹਨਾਂ ਸ਼ਬਦਾਂ ਦੇ ਨਾਲ ਹੀ ਜਤਿੰਦਰ ਸਿੰਘ ਮੁੰਡਾ ਪਿੰਡ ਤਹਿਸੀਲ ਖਡੂਰ ਸਾਹਿਬ ਜ਼ਿਲ੍ਹਾ ਤਰਨਤਾਰਨ ਮਾਣ ਦੀ 38 ਦਾ ਜਾਂ ਰੇਤ ਦੇ ਪੈਨ ਦਾ ਲੈਵਲ ਲੈਵਲ ਵੇਖੋ ਵੀ ਆ ਹਰਪਾਲ ਸਿੰਘ ਵੀਰ ਆਪਣੀ ਬੈਗ ਦੇ ਉੱਤੇ ਲੱਗੇ ਟਰਾਂਸਫਰਮ ਦੇ ਨਾਲ ਖੜਾ ਵਾ 7 ਫੁੱਟ ਇਹ ਇਹ ਟਰਾਂਸਫਰਮ ਇੰਨਾ ਉੱਚਾ ਸੀ ਵੀ ਜਦੋਂ ਹਰਪਾਲ ਸੋਂ ਦੋਵੇਂ ਅੱਠ ਤਾਂ ਚੜਦਾ ਸੀ ਤੇ ਇਹਦੇ ਥੱਲੇ ਚੈਨਲ ਨੂੰ ਹੱਥ ਨਹੀਂ ਸੀ ਲੱਗਦਾ ਇਹ ਇੰਨਾ ਉੱਚਾ ਸੀ ਤੇ ਅੱਜ ਹਰਪਾਲ ਸੋ ਦੇ ਲੱਗੇ ਖੜਾ ਵਾ ਤੇ ਇਹਦਾ ਸਿਰ ਟਰਾਂਸਫਰਮ ਦੇ ਨਾਲ ਉੱਚਾ ਵਾ ਇੱਥੋਂ ਤੁਸੀਂ ਹਿਸਾਬ ਲਾ ਸਕਦੇ ਆ ਵੀ ਇਹਦਾ ਲੈਵਲ ਕੀ ਆ 5 ਤੋਂ 7 ਫੁੱਟ ਰੇ ਦਾ ਲੈਵਲ ਆ ਦੂਜੀ ਸਭ ਤੋਂ ਵੱਡੀ ਗੱਲ ਜਿਹੜੀ ਆ ਵੀ ਇਹ ਸਾਰੇ ਹੱਸਦੇ ਵਾਸਤੇ ਰਸਤੇ ਢੜ ਸੀ ਤੁਸੀਂ ਕੈਮਰੇ ਦੇ ਚੈਨਲਸ ਤੇ ਦੇਖ ਸਕਦੇ ਹੋ ਫਰੇਮ ਦੇ ਵਿੱਚ ਵੀ ਹਰਪਾਲ ਸਿੰਘ ਦੀ ਬੈਕ ਤੋਂ ਲੈ ਕੇ ਦੂਜੀ ਬੈਚ ਆਵਾਜੀ ਆਪਣਾ ਇਹ ਤੋਂ ਬਿਨਾਂ ਤੀਸਰੀ ਬੈਚ ਆਵਾਜੀ ਇਹ ਤੋਂ ਬਾਅਦ ਚੌਥਾ ਘਰ ਬਹੁਤ ਦੂਰ ਆ ਪੰਜਵਾਂ ਘਰ ਤਾਂ ਨੂੰ ਫੇਰ ਕੈਮਰੇ ਦੇ ਫਰੇਮ ਦੇ ਵਿੱਚ ਦਿਖ ਰਿਹਾ ਉੜਾ ਇਦੇ ਨਾਲ ਹੀ ਫੇਰ ਤੁਹਾਨੂੰ ਇੱਕ ਸ਼ੀਮਾ ਮਟਾਣ ਦੇਖ ਰਿਹਾ ਉਹਦਾ ਕੈਮਰੇ ਦੇ ਫਰੇਮ ਦੇ ਵਿੱਚ ਤੇ ਫੇਰ ਇਹਦੇ ਨਾਲ ਹੀ ਇੱਕ ਸਤਵੀਂ ਕੋਠੀ ਜਿਹੜੀ ਡਬਲ ਸਟੋਰੀ ਬਣੀ ਹੋਈ ਆ ਇਹ ਦੋਨੋਂ ਕੋਠੀਆਂ ਡਬਲ ਸਟੋਰੀ ਬਣੀਆਂ ਹੋਈਆਂ ਸਨ ਇਹ ਦਿਖ ਰਹੀਆਂ ਵਾ ਇਹ ਤੁਸੀਂ ਕੈਮਰੇ ਦੇ ਫਰੇਮ ਦੇ ਵਿੱਚ ਵੇਖ ਸਕਦੇ ਹੋ ਵੀ ਜਦੋਂ ਅੱਜ ਇੱਥੇ ਕੀ ਹਾਲਤ ਆ ਅਸੀਂ ਕਿਵੇਂ ਪਹੁੰਚੇ ਹਾਂ ਜੇ ਬੇੜੀ ਤੋਂ ਬਿਨਾਂ ਕੋਈ ਵੀ ਹੋਰ ਰਾਹ ਨਹੀਂ ਹੈ ਜੱਾ ਪਹੁੰਚਣ ਦੇ ਲਈ ਤੇ ਇੱਥੇ ਕਾਰਾਂ ਦੇ ਉੱਤੇ ਆਈਦਾ ਸੀ ਇਹਨਾਂ ਜ਼ਮੀਨਾਂ ਦੇ ਵਿੱਚ ਇਹਨਾਂ ਤਰਾਂ ਦੇ ਵਿੱਚ پرانے ਕਾਰ ਮੋਟਰਸਾਈਕਲ ਦੇ ਇੰਜਣ ਆਉਂਦੇ ਸੀ ਜਿਵੇਂ ਅਸੀਂ ਜਿੜੀ ਰੋਡ ਦੇ ਕਿਸੇ ਪਿੰਡ ਦੇ ਵਿੱਚ ਜਾਂਦੇ ਆ ਤੇ ਅੱਜ ਇਥੋਂ ਦੀ ਤਰਾਸ ਦੀ ਤੁਸੀਂ ਸਮਝ ਸਕਦੇ ਹੋ ਵੀ ਇੱਥੇ ਆਉਣ ਦੇ ਲਈ ਬੇੜੀ ਜਾਂ ਬੇੜੀ ਤੇ ਆਉਣਾ ਪਊਦਾ ਜਾਂ ਤਰਚੇ ਆਉਣਾ ਪਊਦਾ ਤੇ ਜਾਂ ਫਿਰ ਸਾਰੇ ਕੱਪੜੇ ਲਾਚੇ ਫਿਰ ਤੁਹਾਨੂੰ ਇਹਦੇ ਵਿੱਚ ਚਿੱਟੜ ਦੇ ਚ ਵੜਨਾ ਪਊਦਾ ਇਹ ਹੋਣੀ ਆ ਸਾਡੇ ਮੰਡ ਦੀ ਤੇ ਇਹ ਹੋਣੀ ਆ ਸਾਡੇ ਦਰਿਆ ਟੰਡੇ ਵਸੇ ਪਿੰਡ ਪਿੰਡ ਮੁੰਡਾ ਪਿੰਡ ਤਹਿਸੀਲ ਖੜੂਰ ਸਾਹਿਬ ਜ਼ਿਲ੍ਹਾ ਤਰਨਧਰਨ ਦੀ ਇੱਥੋਂ ਦੀਆਂ ਤਸਵੀਰਾਂ ਤੁਹਾਨੂੰ ਇਸ ਤਰਾਸ ਦੀ ਤੋਂ ਬਿਆਨ ਕਰ ਰਹੀਆਂ ਵਾਂ ਇਹ ਤਰਾਸ ਦੀ ਜਿਹੜੀ ਆ 2023 ਦੇ ਵਿੱਚ ਵੀ ਹੋਈ ਸੀ ਤੇ 2023 ਦੀ ਤਰਾਸ ਦੀ ਨਾਲੋਂ ਇਹ ਤਰਾਸ ਦੀ ਬਹੁਤ ਵੱਡੀ ਹੋ ਚੁੱਕੀ ਆ ਤੇ ਮੇਰੀ ਸਾਰੇ ਪੰਜਾਬ ਦੇ ਸਹਿਰ ਦੇ ਲੋਕਾਂ ਨੂੰ ਦਾਨੀ ਸਜਣਾ ਨੂੰ ਸਾਰੀਆਂ ਐਨਓਜੀਆਂ ਨੂੰ ਸਾਰੇ ਕਾਰਸਿਵਾਲੇ ਬਾਬਿਆਂ ਨੂੰ ਪੁਰਜੋਰ ਅਪੀਲ ਆ ਵੀ ਇਹਨਾਂ ਟਸਾਨਾਂ ਦੀ ਬਾਹ ਫੜੀ ਜਾਵੇ ਇਹਨਾਂ ਟਸਾਨਾਂ ਨੂੰ ਰੋਟੀ ਖਾਣ ਜੋੜੇ ਚੀਤਾ ਜਾਵੇ ਤੇ ਜ਼ਮੀਨ ਤੋਂ ਬਿਨਾ ਜੱਟ ਨਹੀਂ ਹੁੰਦਾ ਤੇ ਇਹਨਾਂ ਜੱਟਾਂ ਦੀ ਜ਼ਮੀਨ ਜਿਹੜੀ ਆ ਉਹ ਫਿਰ ਇਹਨਾਂ ਨੂੰ ਵਾਪਸ ਜਰ ਖੇਜ ਕਰਕੇ ਜਾਂ ਵਾਈ ਜੋਗ ਕਰਕੇ ਦਿੱਤੀ ਜਾਵੇ ਇਹਨਾਂ ਸ਼ਬਦਾਂ ਦੇ ਨਾਲ ਹੀ ਜਤਿੰਦਰ ਸਿੰਘ ਮੁੰਡਾਪਿੰਡ ਤਸੀਲ ਖਡੂਰ ਸਾਹਿਬ ਜ਼ਿਲ੍ਹਾ ਤਰਨਤਾਰਨ